ਛੋਟੇ ਜਿਹੇ ਸੱਦੇ ਤੇ ਸਰਕਾਰ ਵਪਾਰ ਮਿਲਣੀ ਨਾਂ ਦੇ ਇਸ ਆਪਣੇ ਆਪ 'ਚ ਇੱਕ ਅਲੱਗ ਕਿਸਮ ਦੇ ਫੰਕਸ਼ਨ ਦੇ ਵਿੱਚ ਤੁਸੀਂ ਛੋਟੇ ਵੱਡੇ ਹਰ ਕਿਸਮ ਦੇ ਵਪਾਰ ਨਾਲ ਸੰਬੰਧਿਤ ਆਪਣੇ ਸੁਝਾਅ, ਸ਼ਿਕਾਇਤਾਂ, ਮੰਗਾਂ ਲੈ ਕੇ ਆਏ ਹੋ। ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇੱਥੇ ਬੁਲਾਇਆ, ਮਾਨ ਸਨਮਾਨ ਦਿੱਤਾ, ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ। ਇੱਥੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਨੇੜੇ ਤੇੜੇ ਦਾ ਜਿਹੜਾ ਇਨਵੈਸਟਮੈਂਟ ਹੈ ਉਹ ਆ ਚੁੱਕੀ ਹੈ। ਕਿਸੇ ਦਾ ਕੰਮ ਚੱਲ ਪਿਆ, ਕਿਸੇ ਦਾ ਚੱਲਣ ਵਾਲਾ ਹੈ, ਕਿਸੇ ਦਾ ਮੈਂ ਉਦਘਾਟਨ ਕਰਿਆ ਆ, ਕਿਸੇ ਦਾ ਪਾਈਪਲਾਈਨ 'ਚ ਹੈ। ਟਾਟਾ ਸਟੀਲ ਲੁਧਿਆਣੇ ਦੇ ਵਿੱਚ ਪਲਾਂਟ ਲਾ ਰਹੀ ਹੈ, ਸੈਕਿੰਡ ਬਿਗੇਸਟ ਆਫਟਰ ਜਮਸ਼ੇਦਪੁਰ, ਬਹੁਤ ਵੱਡਾ ਪਲਾਂਟ ਲਾ ਰਹੀ ਹੈ ਸਾਈਕਲ ਵੈਲੀ 'ਚ। ਸਨਾਤਨ ਟੈਕਸਟਾਈਲ, ਜਦੋਂ ਆਪਾਂ ਜਾਂਦੇ ਹਾਂ ਸਰਹੰਦ ਤੋਂ ਰਾਜਪੁਰੇ ਨੂੰ ਵਿਚਾਲੇ ਇੱਕ ਜਗ੍ਹਾ ਤੇ ਮੈਕਡੋਨਲਡ ਆਉਂਦਾ, ਉਹਦੇ ਪਿਛਲੇ ਪਾਸੇ ਉਹਨਾਂ ਨੇ ਜਗ੍ਹਾ ਖਰੀਦੀ ਹੈ, ਸਨਾਤਨ ਟੈਕਸਟਾਈਲ ਆ ਰਿਹਾ। ਸਾਡੇ ਕੋਲੇ ਬਰਜਰ ਪੇਂਟ ਉੱਪਰ ਖਰੀਦਣਾ ਪਊਗਾ, ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਸੀਐਲਯੂ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਫਾਇਰ ਦੇ ਪੈਸੇ ਵੀ ਉਹਦੇ ਵਿੱਚ ਹੀ ਨੇ, ਪੋਲੂਸ਼ਨ ਵਾਲਿਆਂ ਦੇ ਪੈਸੇ ਵੀ ਉਹਨਾਂ ਦੇ ਵਿੱਚ ਹੀ ਨੇ, ਸਾਰੀਆਂ ਐਨਓਸੀਆਂ ਦੇ ਪੈਸੇ ਉਹ 'ਚ ਜੋੜੇ ਹੋਏ ਨੇ। ਤੁਹਾਡੀ ਰਜਿਸਟਰੀ ਹੋ ਗਈ ਸੋਲ੍ਹਵੇਂ ਦਿਨ, ਸਤਾਰ੍ਹਵੇਂ ਦਿਨ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੈ ਜਾਂ ਭੂਮੀ ਪੂਜਨ ਕਰਕੇ, ਹਵਨ ਕਰਕੇ ਆਪਣੀ ਫੈਕਟਰੀ ਦੀ ਪਹਿਲੀ ਇੱਟ ਲਾਉਣੀ ਸ਼ੁਰੂ ਕਰ ਦਿਓ ਸਤਾਰ੍ਹਵੇਂ ਦਿਨ। ਤੁਹਾਡੇ ਕੋਲੇ ਕੋਈ ਛੇ ਦਾ ਇੱਕ ਪੈਸਾ ਰੋਕ ਲੈਣ, ਤੁਹਾਡੀ ਪਾਰਲੀਮੈਂਟ ਦੇ ਵਿੱਚ ਬਹੁਤ ਵੱਡੀ ਸਟਰੈਂਥ ਬਣ ਜੂਗੀ। ਮੈਂ ਕਿਹਾ ਯਾਰ ਜੇ ਆਹ ਭਾਅ ਤਾਂ ਕੋਈ ਮਾੜੇ ਨਹੀਂ, ਮੈਂ ਕਿਹਾ ਅਸੀਂ ਫੇਰ ਜਾ ਵੜਦੇ ਲੋਕਾਂ ਕੋਲੇ। ਸੋ ਜੇ ਇਸ ਵਾਰ ਆਪਣੀ ਸਟਰੈਂਥ ਵੱਧਦੀ ਹੈ, ਜਿਹੜੀ ਮਰਜ਼ੀ ਸੈਂਟਰ ਸਰਕਾਰ ਹੋਵੇ, ਪਰ ਜਦੋਂ ਪਾਰਲੀਮੈਂਟ ਸਟਰੈਂਥ ਹੋਊਗੀ ਨਾ, ਦਸ ਤਾਂ ਆਪਣੇ ਪਹਿਲੇ ਹੀ ਹੈ ਰਾਜ ਸਭਾ 'ਚ, ਤੇਰਾਂ ਇੱਥੋਂ ਹੋ ਗਏ, ਕੁਝ ਦਿੱਲੀ ਤੋਂ ਆਉਣਗੇ, ਤਾਂ ਜਦੋਂ ਸਟਰੈਂਥ ਵੱਧਦੀ ਹੈ ਨਾ ਫਿਰ ਪ੍ਰੈਸ਼ਰ ਪੈਂਦਾ ਵੀ ਪਾਰਲੀਮੈਂਟ ਨਹੀਂ ਚੱਲਣ ਦੇਣਗੇ। ਜਿਵੇਂ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀ, ਦੇਖ ਲਓ ਤੁਸੀਂ ਦੇਖਿਆ ਹੋਣਾ, ਇਕੱਲਾ ਹੀ ਹੁੰਦਾ ਸੀ ਮੈਂ। ਮੈਂ ਤਾਂ ਕਦੇ ਕੁਰਸੀ ਤੇ ਬੈਠੇ ਹੀ ਨਹੀਂ, ਮੈਂ ਤਾਂ ਵਿੱਚੋਂ ਉੱਥੇ ਮੂਹਰੇ ਹੁੰਦਾ ਸੀਗਾ ਬੈਬਲ 'ਚ ਰੌਲਾ ਰੂਲਾ ਪਾ ਕੇ ਮੈਂ ਬਹੁਤ ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਸ ਇਹ ਲੀਡ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਂਦੇ ਹੋ ਜਾਂ ਐਮਐਲਏ, ਉਹ ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ।
ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹ ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ?
ਪੰਜਾਬ ਸਰਕਾਰ ਦੇ ਵੱਲੋਂ ਵਪਾਰ ਮਿਲਣੀ ਕੀਤੀ ਗਈ ਹੈ। ਕੀ ਕਹਿਣਾ ਚਾਹੁੰਦੇ?
ਦੇਖੋ, ਅੱਜ ਮੁਕੇਰੀਆਂ ਵਿੱਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਕੋਈ ਮੁੱਖ ਮੰਤਰੀ ਮੁਕੇਰੀਆਂ ਵਰਗੇ ਛੋਟੇ ਸ਼ਹਿਰ ਜਾ ਕੇ ਇੱਥੋਂ ਦੇ ਲੋਕਲ ਵਪਾਰੀਆਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ। ਉਹਨਾਂ ਨੇ ਸਾਡੇ ਸਾਰੇ ਵਪਾਰੀ ਭਰਾਵਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਕਾਫੀ ਮੁਸ਼ਕਲਾਂ ਨੂੰ ਹੱਲ ਕਰਨ ਦੀ ਔਨ the spot ਕੋਸ਼ਿਸ਼ ਵੀ ਕੀਤੀ ਔਰ ਬਾਕੀ ਮੁਸ਼ਕਲਾਂ ਵੀ ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਅਸੀਂ ਸਾਰੀਆਂ ਜਿਹੜੀਆਂ ਵੀ ਸਾਡੀ ਵਪਾਰੀ ਵਰਗ ਦੀਆਂ ਮੁਸ਼ਕਲਾਂ ਨੇ, ਉਹ ਹੱਲ ਕੀਤੇ। ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਪਝੱਤਰ ਸਾਲ 'ਚ ਮੇਰਾ ਨਹੀਂ ਖਿਆਲ ਕਿ ਕਦੀ ਕੋਈ ਮੁੱਖ ਮੰਤਰੀ ਸਾਹਿਬ ਆਪ ਛੋਟੇ ਜਿਹੇ ਸ਼ਹਿਰ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਣ। ਸੋ ਇਹ ਬਹੁਤ ਹੀ ਸਕਸੈਸਫੁਲ ਇਹ ਪ੍ਰੋਗਰਾਮ ਰਿਹਾ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨਾਲ ਡਾਇਰੈਕਟ ਰਾਬਤਾ ਕਾਇਮ ਕੀਤਾ, ਲੋਕਾਂ ਨੇ ਆਪਣੇ ਦਿਲ ਖੋਲ੍ਹ ਕੇ ਮੁਸ਼ਕਲਾਂ ਉਹਨਾਂ ਨਾਲ ਡਿਸਕਸ ਕੀਤੀਆਂ। Thank you.